ਵਾ।
ਹਾਂਜੀ।
ਠੀਕ ਹੈ, ਕੰਮ ਕਰਦਾ ਵਾ।
ਹਾਂਜੀ।
ਰਾਤ ਨੂੰ ਰੋਟੀ ਖਾਂਦੇ ਜੇ।
ਹਾਂਜੀ।
ਅੱਧਾ ਕਿਲੋ ਦੇ ਦਾ ਗਲਾਸ ਜਿਹੜਾ ਇਹਨੂੰ ਦੁੱਧ ਦੇਈਦਾ।
ਠੀਕ ਹੈ ਜੀ। ਇੱਥੇ ਕਿੱਥੇ ਪੈਂਦਾ? ਕਿੱਥੇ ਸੌਂਦਾ? ਦਿਖਾ, ਕੋਈ ਗੱਲ ਨਹੀਂ। ਹਾਂ, ਕਿੱਥੇ ਸੌਂਦਾ ਵੀਰ ਤੂੰ? ਹੈਂ? ਇੱਕ ਜਣਾ ਵੀਰ ਜੀ ਆ ਜਾਓ ਮੇਰੇ ਨਾਲ। ਕੋਈ ਕਿੱਥੇ ਕਿੱਥੇ ਸੌਂਦਾ? ਆ ਜਾ। ਨਾਂ ਕੀ ਹੈ ਤੇਰਾ ਮੇਰਾ ਪੁੱਤ? ਇਹਦਾ ਐਡਰੈਸ ਪੁੱਛਦੇ ਆ, ਕੀ ਐਡਰੈਸ ਇਹਦਾ?
ਸਾਰੇ ਪਿੰਡਾਂ 'ਚ ਚੁੱਕੋ ਇੱਥੇ।
ਹਾਂ, ਕੋਈ ਗੱਲ ਨਹੀਂ ਮਾਤਾ, ਇੱਥੇ ਕਰ ਲਓ ਗੱਲ, ਜੋ ਕਰਨੀ ਕਰ ਲਓ ਗੱਲ ਤੁਹਾਡੇ ਲੱਗੇ। ਹਾਂ।
ਕਾਰਡ ਕਿਹੜਾ ਜੀ ਤੁਹਾਡੀ ਸੰਸਥਾ ਦਾ?
ਵਿਖਾ ਦਿੰਨਾ ਜੀ, ਵਿਖਾ ਦਿੰਨਾ। ਠੀਕ ਹੈ ਜੀ, ਦਿਖਾ ਦਿੰਨਾ। ਹੋਰ ਕੀ ਚਾਹੀਦਾ? ਸਭ ਕੁਝ ਦਿਖਾਉਣਾ। ਸੇਮ ਐਡਿਟ ਸਰ ਬਣਾ ਵੀਡੀਓ ਦੀ। ਹੋਰ ਬਾਬੂ ਕੈਸਾ ਹੈ? ਕਿੱਦਾਂ, ਠੀਕ ਆ? ਓਏ ਭਾਈ, ਓਏ ਨਾ ਨਾ ਨਾ, ਪੈਰੀ ਹੱਥ ਨੀ ਲਾਉਣਾ। ਕੀ ਪੈਰੀ ਹੱਥ ਲਾਉਣਾ? ਕੀ ਨਾਂ ਕੀ ਤੇਰਾ?
ਗੱਬਰ ਹੈ।
ਹੈਂ?
ਗੱਬਰ ਹੈ ਇਹ ਨਾਮ।
ਗੱਬਰ। ਤੇ ਪਿੰਡ ਕਿਹੜਾ ਤੇਰਾ?
ਪਿੰਡ, ਹਾਂ, ਪਿੰਡ ਵਿਧੀ ਥਾਂ।
ਬਿਧੀ ਥਾਂ।
ਘਰ ਕਿਹੜਾ ਤੇ ਕਿੰਨਾ ਪਾਸੇ?
ਕਿਹੜੇ ਘਰੇ ਰਹਿੰਦੇ ਤੁਸੀਂ?
ਗੋਬਰ।
ਹੈਂ?
ਮੁੰਡਾ ਭੱਜ ਗਿਆ, ਟਰੈਕਟਰ ਧੋਂਦਾ ਸੀ ਯਾਰ, ਟਰੈਕਟਰ ਛਡਾਉਣ।
ਕੋਈ ਗੱਲ ਨਹੀਂ, ਆਪਾਂ ਆਵਾਜ਼ ਮਾਰ ਲੈਨੇ ਇੱਥੋਂ। ਤੇ ਆ ਇੱਕ ਵਾਰੀ ਹਾਲਾਤ ਦਿਖਾ ਦੇ ਦੇ। ਹਾਲਾਤ ਵੇਖੋ ਸੰਗਤ ਜੀ, ਗੋਹੇ ਨਾਲ ਲਿਬੜਿਆ ਪਿਆ। ਇੱਧਰ ਦੇਖੋ, ਬੂਟ ਦੇਖੋ ਇਹਦੇ, ਠੀਕ ਹੈ ਜੀ। ਤੇ ਆ ਹੱਥ ਵੀ ਇਹਦੇ ਗੋਹੇ ਨਾਲ ਲਿਬੜੇ ਪਏ ਆ, ਠੀਕ ਹੈ ਜੀ। ਬਾਂਹ ਸਿੱਧੀ ਕਰ, ਠੀਕ ਹੈ ਜੀ। ਆ ਸਿਰ ਵਿਖਾ, ਸਿਰ ਦੇ ਵਿੱਚ ਵੀ ਸੰਗਤ ਜੀ ਇੱਧਰ ਦੇਖੋ ਗੋਹਾ, ਇੱਧਰ ਦੇਖ, ਸਿਰ ਵਿਖਾ, ਲਾਈਟ ਜਗਾ, ਸਿਰ ਦੇ ਵਿੱਚ ਵੀ ਗੋਹਾ ਪਿਆ ਪਿਆ ਵਾ। ਤੇ ਆਵਾਜ਼ ਮਾਰੀ ਪਰਿਵਾਰ ਵਾਲਿਆਂ ਨੂੰ। ਹੋਰ ਮਾਤਾ ਜੀ, ਸਤਿ ਸ਼੍ਰੀ ਅਕਾਲ। ਹਾਂਜੀ ਮਾਤਾ ਜੀ, ਆਵਾਜ਼ ਮਾਰਿਓ ਪਰਿਵਾਰ ਵਾਲਿਆਂ ਨੂੰ। ਸਾਡਾ ਨਾ ਬੰਦਾ ਗੁੰਮ ਹੋਇਆ ਸੀਗਾ। ਹਾਂਜੀ, ਇਹ ਬੰਦਾ ਸਾਡਾ ਹੀ ਆ।
ਹਾਂਜੀ।
ਬੰਦਾ ਸਾਡਾ ਹੀ ਆ, ਅਸੀਂ ਲੈਣ ਆਏ ਆ। ਹਾਂਜੀ, ਤੁਸੀਂ ਕਿੱਥੋਂ ਲਿਆਂਦਾ ਇਹਨੂੰ?
ਆਪੇ ਆਇਆ ਵਿਚਾਰਾ ਤਾਂ ਆਪੇ ਇੱਥੇ ਰੋਟੀ ਪਾਣੀ ਦਿੰਦੇ ਰਹੇ।
ਨਹੀਂ ਮਾਤਾ ਜੀ, ਆਪੇ ਕਿੱਦਾਂ ਆ ਗਿਆ? ਆਪੇ ਇਦਾਂ ਮਾਤਾ ਜੀ ਨਹੀਂ ਆ ਸਕਦਾ।
ਲਿਆਂਦਾ ਨਹੀਂ।
ਅਸੀਂ ਲਿਆਂਦਾ ਨਹੀਂ,
ਇਹ ਨਾ, ਨਹੀਂ, ਨਹੀਂ, ਨਹੀਂ ਹੋਇਆ ਤੂੰ।
ਮਾਤਾ ਜੀ, ਆਪੇ ਮੱਝਾਂ ਗਾਵਾਂ ਵਾਲਿਆਂ ਦੇ ਕਿਉਂ ਹੁੰਦਾ ਵਾ, ਜਿਨ੍ਹਾਂ ਇੰਨੇ ਇੰਨੇ ਮੱਝਾਂ ਰੱਖੀਆਂ ਹੁੰਦੀਆਂ?
ਸੁਣ ਲਓ ਨਾ ਸਾਡੀ ਭਾਜੀ।
ਹਾਂਜੀ।
ਇਹ ਤੇ ਇਹਨਾਂ ਪੀਂਦਾ ਸੀ, ਨਸ਼ਾ ਕਰਦਾ ਸੀ ਬਹੁਤ ਜ਼ਿਆਦਾ।
ਅੱਛਾ ਜੀ।
ਠੀਕ, ਸਿਗਰਟਾਂ, ਬੀੜੀਆਂ, ਮਸਾਲਾ।
ਹਾਂਜੀ।
ਆ ਦੂਜਾ ਸੁੱਖਾ, ਠੀਕ ਆ?
ਹਾਂਜੀ।
ਪਾਗਲ ਹੀ।
ਆ ਪਾਗਲ ਆ ਨਾ, ਮੈਨੂੰ ਪਤਾ ਮੈਂਟਲੀ ਡਿਸਟਰਬ ਆ ਬੱਚਾ। ਤੇ ਮੈਂਟਲੀ ਬਾਪੂ ਜਿਹੜਾ ਬੱਚਾ ਅੱਛਾ ਜੀ।
ਠੀਕ ਹੋਇਆ ਵਾ। ਹਟਾਇਆ ਸਭ ਕੁਝ ਇਹਦਾ।
ਨਹੀਂ, ਠੀਕ ਕਿੱਥੋਂ? ਇੱਧਰ ਦੇਖੋ, ਸਿਰ ਵੇਖੋ ਦਾ ਬਾਪੂ, ਆ ਗੋਹੇ ਨਾਲ ਲਿਬੜਿਆ ਪਿਆ ਵੇ, ਕੱਖ ਕੰਡ ਵਿੱਚ ਆ, ਬੂਟ ਵਿਚਾਰੇ ਨੇ ਪਾਟੇ ਪਾਏ ਹਨਾ। ਕਿੱਥੇ ਰਹਿੰਦਾ, ਦਿਖਾ ਸਕਦੇ ਮੈਨੂੰ ਕਿੱਥੇ ਤੁਸੀਂ?
ਆਸ਼ਰਮ ਆ ਸਾਡਾ ਮਰਾਣੇ ਚ, ਉੱਥੇ ਕੋਈ ਚੱਲ ਕੇ ਆਉਂਦਾ ਨਹੀਂ ਆਪੇ।
ਸਾਡੇ ਕੋਲ ਤੇ ਬਾਪੂ ਜੀ ਕੋਈ
ਦੋ ਲੈ ਕੇ ਆਏ ਗੱਡੀ 'ਚ, ਉਹ ਅੱਗੇ ਭਾਏ ਆ।
ਅੱਗੇ ਦਾ ਆਇਆ ਬਾਈ।
ਅਸੀਂ ਆ
ਨਹੀਂ ਮਾਤਾ ਜੀ, ਸਾਡੇ ਕੋਲ ਤੇ ਆਪਣੇ ਆਪ ਕੋਈ ਆਉਂਦਾ ਨਹੀਂ ਆ।
ਆਣ ਤੋਂ ਤੇ ਆਉਂਦਾ ਨਹੀਂ।
ਠੀਕ ਹੈ ਜੀ।
ਦੂਰੋਂ ਲੈਣ ਆਉਂਦੇ ਆ ਜੀ।
ਕਿੰਨਾ ਚਿਰ ਹੋ ਗਿਆ ਤੁਹਾਨੂੰ ਲੈਂਦੇ ਨੇ ਇਹਨਾਂ ਨੂੰ? ਕਿੰਨਾ ਚਿਰ ਹੋ ਗਿਆ ਲੈਂਦੇ ਨੂੰ?
ਇਹ ਆਪੇ ਆਇਆ ਵਾ।
ਨਹੀਂ, ਆਪੇ ਨਹੀਂ ਮਾਤਾ ਜੀ ਆਉਂਦਾ, ਆਪੇ ਨਹੀਂ ਆਉਂਦਾ, ਇਹ ਤੇ ਮੈਨੂੰ ਵੀ ਪਤਾ ਵਾ।
ਸਾਡਾ ਵੀ ਆਸ਼ਰਮ ਆ।
ਹੋਏ ਇਹਨੂੰ ਆਏ ਨੂੰ।
ਬਾਬਾ ਜੀ, ਤੁਹਾਨੂੰ ਪਤਾ ਵਾ ਕਿ ਆਪਾਂ ਕਿਸੇ ਵੀ ਮੈਂਟਲੀ ਅਪਸੈਟ ਬੱਚੇ ਨੂੰ, ਵੀਰ ਨੂੰ ਆਪਾਂ ਘਰ 'ਚ ਰੱਖ ਨਹੀਂ ਸਕਦੇ।
ਮੈਂਟਲ ਨਹੀਂ ਸੀ ਨਾ ਇਹ, ਸਿਰਫ ਅਮਲੀ ਪੁਰਤੀ।
ਬਾਬਾ ਜੀ, ਹੁਣ ਤੇ ਦਿਮਾਗੀ ਅਪਸੈਟ ਆ ਨਾ, ਹੁਣ ਤੇ ਦਿਮਾਗੀ ਅਪਸੈਟ ਆ ਨਾ ਇਹ।
ਹੁਣ ਪੂਰਾ ਸਹੀ ਆ ਹੈ। ਨਹੀਂ, ਸਹੀ ਹੈ,
ਅਪਸੈਟ ਆ, ਤੁਹਾਡੇ ਸਾਹਮਣੇ ਵੇਖ ਲਓ।
ਬਾਬਾ ਜੀ
ਆ ਵੀਰ ਜੀ ਉਹਨਾਂ
ਐਵੇਂ ਆ ਪਤਾ
ਉੱਥੇ ਲਿਆਂਦਾ, ਸਾਡੇ ਪੈਰੀ ਪੈ ਗਿਆ।
ਨੂੰ ਕਹਿ ਲਓ, ਵੀਰ ਜੀ ਦੱਸਿਓ ਵੀਰ ਨੂੰ ਵੱਲ ਵੇਖ ਕੇ।
ਉਹ ਸਹੀ ਆ। ਮੱਥਾ ਟੇਕਦਾ, ਸਾਡੇ ਘਰ ਆਉਂਦੀ ਸੰਗਤ, ਇਹ ਸਾਰਿਆਂ ਨੂੰ ਹੀ ਮੱਥਾ ਟੇਕਦਾ।
ਹਾਂ ਠੀਕ। ਨਹੀਂ ਬਾਬਾ ਜੀ, ਚੰਗੀ ਗੱਲ ਨਹੀਂ ਆ।
ਸਾਰਾ ਪਤਾ ਇਹਨੂੰ, ਪਾਗਲ ਥੋੜਾ ਹੈ ਕੋਈ,
ਮੰਨ ਲਓ ਆਪਾਂ ਆਪਣੇ ਬੱਚੇ ਬਾਹਰ ਭੇਜਦੇ ਆ, ਬਾਹਰਲੇ ਦੇਸ਼ਾਂ 'ਚ ਭੇਜਦੇ ਆ, ਹਨਾ? ਹਾਂ, ਮੰਨ ਲਓ ਆਪਣੇ ਬੱਚੇ ਨੂੰ ਬਾਹਰ ਦੂਸਰੇ ਦੇਸ਼ ਦੇ ਵਿੱਚ ਰੱਖ ਲਵੇ ਕੋਈ, ਠੀਕ ਹੈ ਜੀ, ਉਹਨੂੰ ਰੋਟੀ ਪਾਣੀ ਦੇਈ ਜਾਵੇ, ਦਹੀਂ ਸਾਲੀ ਪੰਜੀ ਸਾਲੀ, ਆਪਾਂ ਨੂੰ
ਖੁਦਾਈ ਥੋੜਾ ਹੈ ਕੋਈ।
ਵੀਰ ਜੀ, ਇੱਥੇ
ਪਤਾ ਲੱਗੇ।
ਜਥੇਦਾਰ ਜੀ, ਜਥੇਦਾਰ ਜੀ, ਸੜਕਾਂ ਤੇ ਵਾਧੂ ਤੁਰੇ ਫਿਰਦੇ ਆ।
ਸੜਕ ਦੇ ਉੱਤੇ ਨਾ ਆਏ ਤੁਸੀਂ ਸਵੇਰੇ ਆਓਗੇ ਨਾ, ਘਰ ਨੂੰ ਘੱਟ ਇੱਥੇ 15-20
ਕਿੰਨੇ ਚਕਾਈਏ ਤੁਹਾਨੂੰ ਦੱਸੋ?
ਮੈਨੂੰ ਜਿੰਨੇ ਮਰਜ਼ੀ ਚੁਕਾ ਦਿਓ, ਮੈਂ ਟਰੈਕਟਰ ਟਰਾਲਾ ਲੈ
ਤੁਰੇ ਫਿਰਨੇ ਹੁੰਦੇ ਸੜਕ
ਹਾਂ, ਕੋਈ ਗੱਲ ਨੀ, ਚਕਾ ਦਾਂਗੇ,
ਕੇ ਆ ਜਾਊਂਗਾ।
15-20 ਸੜਕ ਤੇ ਤੁਰੇ ਫਿਰਦੇ ਹੁੰਦੇ ਆਮ।
ਵਾਧੂ ਬਾਬੇ ਮੇਰੇ ਨਾਲ 100-150 ਬੰਦੇ ਦਾ ਅਰੇਂਜਮੈਂਟ ਆਪਣੇ ਕੋਲ ਹੈਗਾ, ਆਪਾਂ ਸਾਂਭ ਲਾਂਗੇ।
ਅੱਜ ਹੀ ਚਕਾ ਦਾਂਗੇ, ਕੋਈ ਦਿੱਕਤ ਨਹੀਂ।
ਪਰ ਬਾਬਾ ਜੀ ਚੰਗੀ ਗੱਲ ਨਹੀਂ ਨਾ, ਆਪਾਂ ਵੀ ਹਨਾ ਗੁਰੂ ਸਿੱਖਾਂ ਗੁਰੂ ਭਾਈ ਆ ਹਨਾ। ਮੰਨ ਕੇ ਚਲੋ ਮਾਤਾ ਜੀ ਆਪਾਂ ਨਾ, ਹਾਂਜੀ
ਲਿਆਂਦੇ ਕਿਸੇ ਨਹੀਂ ਲਿਆਂਦੇ।
ਆਪੇ ਆਇਆ ਵਾ ਤੇ ਖਾਂਦਾ ਪੀਂਦਾ ਸੀ।
ਨਹੀਂ ਆਪੇ ਨਹੀਂ ਮਾਤਾ ਜੀ ਆਇਆ, ਚਲੋ ਮੰਨ ਲਓ ਆਪੇ ਹੀ ਆ ਗਿਆ ਵਾ ਹਨਾ, ਤੇ ਜੇ ਆਪੇ ਆ ਗਿਆ ਵਿਚਾਰੇ ਦੀ ਹਨਾ ਜੂਨ ਹੀ ਖਰਾਬ ਕਰ ਦੇਣੀ ਆ।
ਹੱਦ ਹੋ ਗਈ, ਕੰਮ ਸਾਰੇ ਕਰਦੇ ਆ, ਠੀਕ ਨਹੀਂ, ਅਸੀਂ ਨਹੀਂ ਕਰਦੇ।
ਹਾਂਜੀ ਨਹੀਂ ਮਾਤਾ ਜੀ ਮੰਨ ਗਿਆ, ਮੰਨ ਗਿਆ, ਸਾਰੇ ਕੰਮ ਕਰਦੇ ਆ।
ਕੰਮ ਵੀਰ ਜੀ ਸਾਰੇ ਕਰਨਾ ਪੈਣਾ।
ਸਤਿ ਸ੍ਰੀ ਅਕਾਲ।
ਹੁਣ ਤੁਸੀਂ ਸਤਿ ਸ਼੍ਰੀ ਅਕਾਲ ਜੀ, ਹੁਣ ਤੁਸੀਂ ਆਪਣਾ ਪਹਿਰਾਵਾ ਵੇਖ ਲਓ ਤੇ ਇਹਦਾ ਪਹਿਰਾਵਾ ਦੇਖ ਲਓ।
ਮੈਂ ਵਾਂਢੇ ਗਿਆ, ਹੁਣੇ ਆਇਆ ਜੀ।
ਨਹੀਂ ਕੋਈ ਗੱਲ ਨਹੀਂ, ਮੇਰਾ ਵੇਖ ਲਓ, ਇਹਦਾ ਵੇਖ ਲਓ, ਇਹਨਾਂ ਸਾਰਿਆਂ ਦਾ ਵੇਖ ਲਓ, ਬਾਪੂ ਜੀ ਉਹਨਾਂ ਦਾ ਵੇਖ ਲਓ।
ਵੀਰ ਜੀ, ਯਾਰ ਜਿਹੜਾ ਕੰਮ ਵਾਲਾ ਬੰਦਾ ਤੁਸੀਂ ਬਣਾ ਕੇ ਸੋਚਿਓ, ਤੁਸੀਂ ਰੱਖੋ, ਤੁਹਾਡਾ ਕੰਮ ਵਾਲਾ ਬੰਦਾ ਜਿਹੜਾ ਤੁਹਾਡੇ ਵਰਗਾ ਭਰੇਵਾ ਥੋੜਾ ਹੋ ਜਾਣਾ ਉਹਦਾ।
ਹਾਂਜੀ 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 ਹਾਂਜੀ। ਨਹੀਂ ਬਾਪੂ ਜੀ ਮੰਨਦਾ ਨਹੀਂ ਪਹਿਰਾਵਾ ਹੋਏ ਨਾ, ਪਰ ਤੁਹਾਨੂੰ ਇੱਕ ਗੱਲ ਦਾ ਪਤਾ ਵੀ ਹੋਊਗਾ ਵੀ ਆਪਾਂ ਕਿਸੇ ਵੀ ਮੈਂਟਲੀ ਅਪਸੈਟ ਵੀਰ ਨੂੰ ਆਪਾਂ ਨਹੀਂ ਰੱਖ ਸਕਦੇ।
ਇਹ ਭਾਜੀ ਮੈਂਟਲ ਨਹੀਂ ਸੀ, ਇਹ ਸਿਰਫ ਨਸ਼ਈ ਪਾ ਕੇ ਨਸ਼ਈ।
ਇਹ ਇੱਕ ਬੰਧੂਆ ਮਜ਼ਦੂਰ ਦਾ ਐਕਟ ਹੈਗਾ ਵਾ। ਨਸ਼ਈ ਵੀ ਮੰਨ ਲਓ, ਮੈਂਟਲੀ ਡਿਸਟਰਬ ਵੀ ਆ ਇਹ ਬੱਚਾ ਤੁਹਾਡੇ ਸਾਹਮਣੇ ਆ।
ਨਹੀਂ, ਕੋਈ ਮੈਂਟਲ ਨਹੀਂ, ਸਾਰਾ ਪਤਾ ਇਹਨੂੰ।
ਬਾਬੇ ਸਾਰਾ ਪਤਾ ਹੋਵੇ ਤੇ ਇਹਦਾ ਜੀ ਕਰਦਾ ਵਾ ਕਿ ਇਦਾਂ ਲੋਕਾਂ ਦੇ ਘਰੇ ਇਦਾਂ ਕੰਮ ਕਰੇ, ਇਹ ਆਪਣਾ ਘਰ ਦਾ ਕੰਮ ਨਾ ਕਰੇ।
ਹੱਦ ਹੋ ਗਈ, ਸਾਰਾ ਪਤਾ ਭਰਾ, ਸਾਰਾ ਪਤਾ ਉਹਨੂੰ, ਹਰ ਗੱਲ ਦਾ ਅੱਗੇ ਤੋਂ ਪਤਾ ਉਹਨੂੰ।
ਤੁਸੀਂ ਵੀਰ ਜੀ ਇਹ ਗੱਲ ਚਲੋ ਮੈਨੂੰ ਇਹ ਨਹੀਂ ਪਤਾ, ਇੱਥੇ ਕੰਮ ਕਰਦਾ ਵਾ,
ਅਸੀਂ।
ਹਾਂਜੀ
ਆ ਕੰਮ ਕਰਦਾ ਆ,
ਠੀਕ ਹੈ, ਕੰਮ ਕਰਦਾ ਵਾ।
ਹਾਂਜੀ
ਰਾਤ ਨੂੰ ਰੋਟੀ ਖਾਂਦੇ ਜੇ, ਅੱਧਾ ਕਿਲੋ ਦੇ ਦਾ ਗਲਾਸ ਜਿਹੜਾ ਇਹਨੂੰ ਦੁੱਧ ਦੇਈਦਾ।
ਹਾਂਜੀ
ਸਾਰਾ ਪਤਾ ਇਹਨੂੰ।
ਠੀਕ ਹੈ ਜੀ, ਦੇਈਦਾ ਦੁੱਧ ਮੰਨ ਗਿਆ।
ਰੋਟੀ ਮੰਗਦਾ ਵਾ।
ਹੋਰ ਕੀ ਦਿੰਦੇ ਆਪਾਂ? ਮੰਨ ਕੇ ਚਲੋ ਜੋ ਚੀਜ਼ ਇਹ ਖਾਂਦਾ ਪੀਂਦਾ ਵਾ ਉਹ ਚੀਜ਼ਾਂ ਮੈਂ ਦਊਂਗਾ, ਮੇਰੇ ਨਾਲ ਜਾਣ ਨੂੰ ਤਿਆਰ ਜੇ?
ਹੁਣ ਡੰਗਰ ਨਵਾਏ ਆ ਨਾ, ਡੰਗਰ ਨਵਾ ਕੇ ਹਟਿਆ ਨਾ, ਡੰਗਰ ਨਵਾ ਕੇ ਹਟਿਆ ਨਾ ਹੁਣ, ਤੇ ਇਹਨੇ ਹੁਣੇ ਨਹਾ ਕੇ ਤੇ ਦੁਬਾਰਾ
ਉਹ ਚੀਜ਼ਾਂ ਮੈਂ ਦਊਂਗਾ। ਪਿੱਛੇ ਆ, ਪਿੱਛੇ ਹੋ ਕੇ ਬਣਾ। ਹਾਂ
ਕੱਪੜੇ ਪਾਉਣੇ ਬਟਾਲਾ।
ਨਹੀਂ ਬਾਬਾ ਜੀ ਚੰਗੀ ਗੱਲ ਨਹੀਂ ਆਪਣੇ ਵਾਸਤੇ, ਠੀਕ ਹੈ ਜੀ। ਉਹ ਵਿਚਾਰੇ ਦਾ ਵੇਖੋ ਹਾਲਾਤ ਵੇਖ ਲਓ ਕੀ ਹਾਲਾਤ ਆ, ਆਪਣੇ ਹੱਥ ਵੇਖੋ, ਦੇ ਦੇ ਹੱਥ ਵੇਖੋ, ਹਾਂ ਹੱਥ ਵੇਖੋ, ਆਪਣੇ ਹੱਥ ਵੇਖ ਲਓ, ਦੇ ਦੇ ਹੱਥ ਵੇਖ ਲਓ।
ਯਾਰ ਸਾਰਿਆਂ ਦੇ ਕੰਮ ਜਦੋਂ ਕਰਦੇ ਆ ਸਾਰਿਆਂ ਦੇ ਇੱਕ ਇਹੋ ਜਿਹੇ ਹੁੰਦੇ ਆ।
ਮੰਨਦਾ ਬਾਪੂ ਜੀ ਕੰਮ ਕਰਦੇ ਆ, ਪਰ ਆਪਾਂ ਗੁਰੂ ਦੇ ਸਿੱਖ ਆ, ਗੁਰੂ ਭਾਈ ਆ ਹਨਾ, ਆਪਾਂ ਨੂੰ ਰੱਬ ਨੇ ਇੱਕ ਵੱਖਰੀ ਕੌਮ ਦੇ ਵਿੱਚ ਇੱਕ ਮਿਸਾਲ ਪਾਈ ਆ ਕਿ ਆਪਾਂ ਦੀਨ ਦੁਖੀਆਂ ਦੇ ਹਮਦਰਦੀ ਬਣਦੇ ਆ, ਠੀਕ ਹੈ ਜੀ। ਆਪਾਂ ਨੂੰ ਪਰ ਇਹੋ ਜਿਹੇ ਬੱਚਿਆਂ ਦੇ ਵੱਲ ਵੀ ਧਿਆਨ ਦੇਣਾ ਚਾਹੀਦਾ, ਇਹ ਵੀ ਇਹਨਾਂ ਦਾ ਖੂਨ ਵੀ ਲਾਲ ਆ, ਇਹ ਵੀ ਆਪਣੇ ਬੱਚਿਆਂ ਵਰਗੇ ਆ।
ਉਹ ਲੈ ਜਾਓ, ਚੱਲ ਲੈ ਜਾਓ ਤੁਸੀਂ।
ਮੈਂ ਲੈ ਤੇ ਜਾਣਾ ਬਾਪੂ ਜੀ, ਮੈਂ ਲੈ ਜਾਊਂ, ਤੁਸੀਂ ਹੋਰ ਫੜ ਲੈਣਾ।
ਠੀਕ ਹੈ ਜੀ। ਮੇਰੇ ਤੁਸੀਂ ਦੁਸ਼ਮਣ ਨਹੀਂ ਜੀ, ਤੁਸੀਂ ਮੇਰੇ ਬਜ਼ੁਰਗ ਜੇ, ਸਤਿਕਾਰਯੋਗ ਜੇ ਤੁਸੀਂ।
ਅਸੀਂ ਰਾਨੇ ਤੁਹਾਨੂੰ 20 ਫੜਾਉਣੇ ਹੋ ਜਾਏ 20 ਦਿਨ ਕਈ ਵਾਰੇ ਫਿਰਦੇ, ਇੱਕ ਨੀਗਾ ਕਈ ਤੁਰੇ ਫਿਰਦੇ ਆ।
ਬਾਪੂ ਜੀ ਮੰਨਦਾ ਵਾਂ, ਤੁਸੀਂ ਮੇਰੇ ਸਤਿਕਾਰਯੋਗ ਜੇ, ਮੇਰੇ ਬਜ਼ੁਰਗ ਜੇ, ਮੇਰੇ ਵੱਡ ਵਡੇਰੇ ਜੇ, ਠੀਕ ਹੈ ਜੀ। ਪਰ ਆਪਣਾ ਬੱਚਾ ਮੰਨ ਕੇ ਚਲੋ ਕੋਈ ਦਿਮਾਗੀ ਪਰੇਸ਼ਾਨ ਹੋਵੇ, ਉਹਨੂੰ ਕੋਈ ਰੱਖ ਲਵੇ।
ਯਾਰ ਨਹੀਂ ਪਰੇਸ਼ਾਨ, ਸਾਰਾ ਪਤਾ ਉਹਨੂੰ।
ਹੁਣ ਮੰਨ ਲਓ ਕਿ ਤਾਂ ਹੋ ਸਕਦਾ ਇਹਦਾ ਪਰਿਵਾਰ ਇਹਨੂੰ ਲੱਭ ਲਿਆ, ਰੱਬ ਲਿਆ ਹੋਵੇ ਵਿਚਾਰੇ ਦਾ, ਕੋਈ ਇਹਦਾ ਬੱਚਾ ਮਗਰ ਰੋਂਦਾ ਹੋਵੇ, ਇਹਦੀ ਘਰ ਦੀ ਰੋਂਦੀ ਹੋਵੇ, ਜਾਂ ਮਾਂ ਭੈਣ ਕੋਈ ਵੀ ਰੋਂਦਾ ਹੋਵੇ, ਹਨਾ। ਤੇ ਆਪਾਂ ਕੋਈ ਇਹਦੀ ਰਿਪੋਰਟ ਕਰਾਈ ਇਹਦੀ?
ਆ ਚਲੋ ਕਹਿ ਨਹੀਂ ਸਕਦੇ ਆਪਾਂ ਇਹੋ ਜਿਹਾ ਤੇ ਨਹੀਂ ਕਹਿ ਨਹੀਂ ਸਕਦੇ, ਚਲੋ ਪਤਾ ਹੀ ਨਹੀਂ।
ਹਾਂਜੀ ਹਾਂਜੀ, ਨਹੀਂ ਕੋਈ ਆਪਾਂ ਇਹਦੀ ਰਿਪੋਰਟ ਕਰਾਈ ਸੀ ਬਾਪੂ ਜੀ?
ਠੀਕ ਹੈ, ਠੀਕ ਹੈ ਜੀ, ਕਿੱਥੋਂ ਆਇਆ ਪਰਿਵਾਰ?
ਕੋਈ ਸਰਪੰਚ ਨੂੰ ਦੱਸਿਆ,
ਨਹੀਂ ਨਹੀਂ
ਵੀਰ
ਕੋਈ ਰਿਪੋਰਟ ਕਰਾਈ?
ਨਹੀਂ ਨਹੀਂ,
ਜੀ, ਆਹ ਤੁਸੀਂ ਚਿੱਟੇ ਲੀੜੇ ਪਾਏ ਆ ਨਾ, ਚਲੋ ਹਮ ਮੇਰੇ ਨਾਲ 2 ਘੰਟੇ ਮੈਂ ਵੀ ਕੰਮ ਕਰਨਾ, ਤੁਸੀਂ ਵੀ ਕਰਿਓ, ਤੇ ਤੁਹਾਡੇ
ਹਾਂਜੀ
ਆਪੇ
ਲੀੜੇ ਵੀ ਵੇਖਾਂਗੇ ਇਹੋ ਜਿਹੇ ਰਹਿ ਜਾਂਦੇ ਆ।
ਬਾਪੂ ਜੀ ਮੈਂ ਮੰਨਦਾ ਵਾਂ, ਚਲੋ ਕੰਮ ਕਰਦਾ ਕੋਈ, ਆਪਾਂ ਇਹਨੂੰ ਕੋਈ ਮਿਹਨਤਾਂ ਨਾ ਦਿੰਦੇ, ਆਪਾਂ ਕੋਈ ਕੁਝ ਦਿੰਦੇ ਹਾਂ।
2 ਘੰਟੇ ਤੇ ਨਹੀਂ ਨਾ ਕੋਈ ਜ਼ਿਆਦੇ ਕੰਮ, 2 ਘੰਟੇ ਕੰਮ ਤੇ ਨਹੀਂ ਨਾ ਕੋਈ ਜ਼ਿਆਦੇ।
ਹਾਂਜੀ ਨਹੀਂ ਬਾਪੂ ਜੀ ਮੈਂ ਮੰਨਦਾ ਵਾਂ, ਇਹੋ ਜਿਹਾ ਜਿਹੜਾ ਪਹਿਰਾਵਾ ਨਾ, ਆ ਵੇਖੋ ਬੂਟ ਪਾਟੇ ਆ, ਹੱਥਾਂ 'ਚ ਗੋਹਾ ਵਾ, ਇਹ ਦਿਮਾਗੀ ਅਪਸੈਟ ਬੰਦਾ ਸੀ ਤਾਂ ਦੀ ਵਿਚਾਰਾ ਏਦਾਂ ਚੁੱਪ ਰਿਹਾ, ਝੱਲ ਗਿਆ ਹਨਾ।
ਉਹਨੂੰ ਸਾਰਾ ਪਤਾ, ਕਵਾ ਕੇ ਪੁੱਛੋ ਸਹੀ ਗੱਲ ਤੇ ਕਰੋ ਇਹਦੇ ਨਾਲ।
ਹਾਂਜੀ ਹਾਂਜੀ,
ਉਹਨੂੰ ਪੁੱਛੋ ਤਾਂ ਸਹੀ ਕੁਛ।
ਆ ਪਾਗਲ ਬਣਾਏ
ਮੈਂ ਤਾਂ ਉਹ ਵਿਚਾਰਾ ਕੀ ਪਰੇਸ਼ਾਨ ਆ ਹਨਾ। ਆ ਹੁਣ ਇਹ ਸਾਰਾ ਪਿੰਡ ਗਵਾਹ ਵਾ, ਦਿਮਾਗੀ ਵਿਚਾਰਾ ਉਦੋਂ ਦਾ ਬੋਲੇ ਨਾ ਕੁਛ। ਜੇ ਦਿਮਾਗੀ ਸਹੀ ਹੋਵੇ ਮੈਨੂੰ ਕਵੇ ਨਾ ਕਿ ਵੀਰ ਮੈਂ ਆਪਣੀ ਮਰਜ਼ੀ ਨਾਲ ਰਹਿਣ ਡਿਆ, ਤੂੰ ਕੌਣ ਹੁੰਦਾ ਕਹਿਣ ਵਾਲਾ?
ਲੈ
ਡਰੀਏ ਕੱਲ।
ਨਾ ਤੁਸੀਂ ਇਹਨੂੰ ਖੜ ਕੇ ਆਪਣੇ ਵਰਗੇ ਲੀੜੇ ਪਾਓਗੇ।
ਹੋਰ ਚੱਲ ਜਾਣਦੇ ਕਰਦੇ ਗੱਲ।
ਹਾਂ ਆਪਣੇ ਵਰਗੇ ਪਾਉਂਗਾ।
ਆਹ
ਆ ਬੱਚਾ ਵਾ ਮੈਂ ਲੈ ਕੇ ਆਇਆ, ਇਹਦਾ ਮਾਂ ਪਿਓ ਨਹੀਂ ਹੈਗਾ। ਆ ਬੱਚਾ ਵਾ, ਇੱਕ ਮਿੰਟ ਇੱਥੋਂ ਮੈਂ ਵਿਖਾਉਣਾ, ਗੱਡੀ 'ਚ ਬੈਠਾ ਹੋਣਾ, ਗੱਡੀ 'ਚ ਬੈਠਾ ਵਾ, ਇੱਧਰ ਆਈ ਬਾਹਰ।
ਕਿੰਨੇ ਦੇ ਉਧਰ ਆਓ।
ਇਹ ਆ।
ਦੱਸ ਦੋ ਮੈਨੂੰ,
ਮੈਂ ਤੁਹਾਨੂੰ ਵਿਖਾਉਣਾ ਨਾ, ਉਹ ਬੱਚਾ ਵਿੱਚ ਬੈਠਾ ਵਾ, ਦਿਮਾਗੀ ਅਪਸੈਟ ਆ, ਉਹ ਵੀ ਬਿਹਾਰੀ ਆ, ਠੀਕ ਹੈ ਜੀ।
ਦੱਸ ਦੋ ਮੈਨੂੰ ਕਿੰਨੇ ਚਕਾਈਏ, ਕਿੰਨੇ ਫੋਨ ਕਰ ਆਓਗੇ?
ਹਾਂ ਆਊਂਗਾ, ਪਰ ਹੋਵੇ ਉਹ ਮੈਂਟਲੀ ਅਪਸੈਟ।
ਨੰਬਰ ਦੇ ਮੈਨੂੰ।
ਨੰਬਰ ਲਿਖੋ ਤੁਸੀਂ, ਲਿਖੋ ਫੋਨ ਤੇ, ਹੋਵੇ ਦਿਮਾਗੀ ਪਰੇਸ਼ਾਨ, ਜਿੰਨੇ ਵੀ ਕਹੋਗੇ ਮੈਂ ਲੈ ਜਾਊਂਗਾ, ਅਸੀਂ ਸਾਰੀ ਸੰਸਥਾਵਾਂ ਰਲ ਕੇ ਲੈ ਜਾਂਗੀਆਂ, ਠੀਕ ਹੈ ਜੀ।
ਹਾਂ ਨੰਬਰ ਲਾ ਤੂੰ। ਕਿੰਨੇ ਚਕਾਈਏ ਤੈਨੂੰ ਗੱਲ ਕਰ, ਠੀਕ ਆ, ਘੱਲਦਾਂ ਘੱਲਾਂਗੇ ਘੱਲਾਂਗੇ ਜ਼ਰੂਰ ਘੱਲਾਂਗੇ
ਆਹ ਵੇਖ ਲਓ ਬੱਚਾ, ਹੁਣ ਕੱਪੜੇ ਨੇ ਕਿਹਦੇ ਵਰਗੇ ਪਾਏ ਆ? ਮੇਰੇ ਅੱਗੇ ਪਾਏ ਆ ਨਾ, ਠੀਕ ਹੈ ਜੀ।
ਤੇਰੇ ਵਰਗੇ ਰਹਿ ਕਿੱਥੋਂ ਨਾ
ਬਾਪੂ ਜੀ ਕੀ ਮਾੜਾ ਇਹਦੇ ਕੱਪੜੇ ਦੱਸੋ?
ਘੱਲਾਂਗੇ ਘੱਲਾਂਗੇ ਬਾਬੂ।
ਕੋਈ ਵੀ ਨਹੀਂ, ਇਹਦਾ ਕੋਈ ਚੀਜ਼ ਵੀ ਨਹੀਂ ਤੇਰੇ ਵਰਗੀ।
ਆ ਸੰਗਤ ਜੀ, ਨਹੀਂ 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 ਸੰਗਤ ਜੀ, ਬਾਪੂ ਜੀ ਕਹਿ ਰਹੇ ਵੀ ਇਸ ਬੱਚੇ ਦੀ ਕੋਈ ਚੀਜ਼ ਨਹੀਂ ਵਧੀਆ ਹੈਗੀ, ਠੀਕ ਹੈ ਜੀ। ਆ ਤੁਸੀਂ ਵੇਖ ਸਕਦੇ ਜੇ ਬੱਚੇ ਦੇ, ਤੂੰ ਉੱਥੇ ਰਹਿਣਾ, ਤੈਨੂੰ ਕੋਈ ਕੰਮ ਕਰਾਉਂਦਾ ਧੱਕੇ ਨਾਲ ਤੇਤੋਂ? ਇਹ ਵੀ ਵਿਚਾਰਾ ਭਗਤ ਵਾ, ਠੀਕ ਹੈ ਜੀ।
ਧੱਕੇ ਨਾਲ ਨਹੀਂ ਕੋਈ ਵੀ ਕਰਾਉਂਦਾ, ਕਰਨਾ ਹਰ ਇੱਕ ਨੂੰ।
ਚੱਲ ਹੋ ਸਕਦਾ ਕਿ ਅੱਜ ਮੈਂ ਇਹਦੇ ਕੱਪੜੇ ਪਵਾ ਕੇ ਲੈ ਆਇਆ ਹੋਵਾਂਗਾ ਹਨਾ। ਆਪਣਾ ਆਸ਼ਰਮ ਆ ਪਿੰਡ ਮਰਹਾਣਾ, ਜ਼ਿਲ੍ਹਾ ਤਰਨਤਾਰਨ ਦੇ ਵਿੱਚ ਅਨਾਥ ਆਸ਼ਰਮ ਆ, ਤੁਸੀਂ ਜਦੋਂ ਮਰਜ਼ੀ ਵੇਖ ਕੇ ਆ ਸਕਦੇ ਜੀ, ਚੈੱਕ ਕਰ ਸਕਦੇ ਜੀ।
ਠੀਕ ਹੈ, ਕੋਈ ਗੱਲ ਨਹੀਂ, ਕਰਾ ਦਾਂਗੇ। ਨੰਬਰ ਲਾ ਦੇ, ਨੰਬਰ ਲਾ, ਤੂੰ ਨੰਬਰ ਲਾ ਦੇ।
ਹਾਂਜੀ
ਕਿੰਨੇ ਦਈਏ ਤੈਨੂੰ?
ਬਾਪੂ ਜੀ ਕੋਈ ਗੱਲ ਨਹੀਂ, ਹੋਵੇ ਹੋਵੇ ਇਹਦੇ ਵਰਗੇ ਚੰਗੇ ਭਲੇ ਨਾ ਹੋਣ, ਕਿਉਂਕਿ ਮੈਂ ਮਿਹਨਤ ਕਰਨਾ ਨਹੀਂ ਕਿਸੇ ਨੂੰ ਡੱਕਦਾ, ਹੋਵੇ ਇਹਦੇ ਵਰਗੇ।
ਭਰਾ ਚੰਗਾ ਭਲਾ ਮੈਂਟਲ ਨਹੀਂ ਗਾਏ, ਹੱਦ ਹੋ ਗਈ, ਹੱਦ ਹੋ ਗਈ।
ਬਾਪੂ ਜੀ ਤੁਸੀਂ ਸਾਹਮਣੇ ਆ, ਠੀਕ ਹੈ ਜੀ।
ਜਿਹੜੀ ਗੱਲ ਪੁੱਛਣੀ ਪੁੱਛ ਉਹਨੂੰ।
ਹਾਂ ਆ ਦੇਖੋ, ਆ ਵੇਖੋ ਕੀ ਹਾਲਾਤ ਆ।
ਉਹ ਭਰਾ ਡੰਗਰ ਨੂੰ ਆਉਂਦਿਆ ਨਹਾਉਣਾ ਉਹਨੇ, ਜੇ ਜੋ ਪੁੱਛਣਾ ਪੁੱਛ ਉਹਨੂੰ, ਤੂੰ
ਮੈਂ ਤਾਂ ਪੁੱਛ ਹੀ ਰਿਹਾ ਉਹਨੂੰ, ਤੁਹਾਡੇ
ਦੱਸੂਗਾ ਤੈਨੂੰ, ਹੁਣੇ ਦੱਸੂਗਾ।
ਕੰਮ ਕਰਦਾ ਤਾਂ
ਸਾਹਮਣੇ ਹੀ ਆ।
ਪਾਗਲ ਥੋੜਾ
ਹਰ ਇੱਕ ਬੰਦਾ ਨਿਬੜਦਾ।
ਹਾਂ ਨਹੀਂ ਬਾਪੂ ਜੀ ਤੁਸੀਂ ਤੇ ਕਹਿਤਾ ਪਾਗਲ ਨਹੀਂ, ਪਰ ਉਹਦੇ ਹਾਲਾਤ ਹੀ ਆਪੇ ਦੱਸੀ ਜਾਂਦੇ ਆ।
ਲੈ, ਹੱਦ ਹੋ ਗਈ ਆ।
ਚਲੋ ਵਾਹਿਗੁਰੂ ਮਿਹਰ ਕਰੇ। ਪਰ ਬਾਪੂ ਜੀ ਬੇਨਤੀ ਆ ਕਿ ਹਨਾ ਮੈਂ ਲੈ ਜਾਂਦਾ ਵਾਂ, ਕੋਈ ਗੱਲ ਨਹੀਂ ਆ, ਪਰ ਬੇਨਤੀ ਇੱਕ ਆ, ਠੀਕ ਹੈ ਜੀ।
ਲੈ ਤੂੰ ਜਾ ਕੰਮ ਲੈ ਲੈ ਨੰਬਰ ਦੇ ਪਰ ਮੈਨੂੰ ਜ਼ਰੂਰ ਆਪਣਾ
ਹੋਰ ਮੈਂ ਨੰਬਰ ਹੁਣੇ ਦੇਣਾ, ਲਿਖੋ ਤੁਸੀਂ, ਸਾਡਾ ਪੇਜ ਕੱਢ ਲਓ, YouTube ਤੋਂ ਕੱਢ ਲਓ, ਠੀਕ ਹੈ ਜੀ।
ਨੰਬਰ ਲੈ ਬੇਟਾ, ਦੱਸੋ ਜਿੰਨੇ ਵੀ ਆਖੇਂਗੇ ਚੁਕਾਉਣਾ ਤੈਨੂੰ ਮੈਂ।
94783, ਹੋਰ ਸਮਝ ਆਪਣੀ ਸੰਸਥਾ ਵਾ,
783।
ਕਾਰਡ ਕਿਹੜਾ ਜੀ ਤੁਹਾਡੀ ਸੰਸਥਾ ਦਾ?
ਵਿਖਾ ਦਿੰਨਾ ਜੀ, ਵਿਖਾ ਦਿੰਨਾ, ਠੀਕ ਹੈ ਜੀ, ਦਿਖਾ ਦਿੰਨਾ। ਹੋਰ ਕੀ ਚਾਹੀਦਾ?
ਵੇਖ ਲੋ ਵੀਰ, ਕਿਹੜੇ ਕਾਂਡ ਵੇ।
ਸਭ ਕੁਝ ਦਿਖਾਉਣਾ। ਹਾਂਜੀ, ਨਹੀਂ ਵੀਰ ਜੀ, ਕੀ ਇੱਕੋ ਮਿੰਟ, ਕੀ ਚਾਹੁੰਦੇ?
ਕਿੰਨਾ ਚਿਰ? ਜਦੋਂ ਸਾਨੂੰ ਖਬਰ ਮਿਲੀ ਅਸੀਂ ਉਦੋਂ ਹੀ ਆਉਣਾ ਵਾ।
ਨਹੀਂ, ਦੱਸੋ ਕੀ ਗੱਲ ਆ। ਠੀਕ ਹੈ ਜੀ, ਮੈਂ ਸਾਰਾ ਲਾਇਸੈਂਸ ਦਿਖਾਊਂਗਾ, ਪੈਨ ਕਾਰਡ ਦਿਖਾਊਂਗਾ, ਆਧਾਰ ਕਾਰਡ ਦਿਖਾਊਂਗਾ। ਠੀਕ ਹੈ ਜੀ। ਪਿੰਡ ਮਰਹਾਣਾ, ਉੱਦਾਂ ਵੀ ਸੁਣ ਲਿਓ, ਪਿੰਡ ਮਰਹਾਣਾ, ਜ਼ਿਲ੍ਹਾ ਤਰਨਤਾਰਨ, ਹਰੀਕੇ ਪੱਤਨ ਦੇ ਕੋਲ ਆ ਅਨਾਥ ਆਸ਼ਰਮ ਆਪਣਾ। ਠੀਕ ਹੈ ਜੀ। ਅਸੀਂ ਚਾਹੁੰਦੇ ਤੇ ਨਾਲ ਪੁਲਿਸ ਵੀ ਲੈ ਕੇ ਆ ਸਕਦੇ ਸੀ।
ਨਹੀਂ, ਲੈ ਜਾ, ਲੈ ਜਾ ਯਾਰ।
ਠੀਕ ਹੈ ਜੀ, ਉੱਦਾਂ ਵੀ ਆ ਸਕਦੇ, ਪਰ ਸਾਨੂੰ ਇਹ ਆ ਕਿ ਅਸੀਂ ਆਪਣੇ ਭਰਾਵਾਂ ਨੂੰ ਸਮਝਾਉਣਾ ਵਾ, ਲੜਨਾ ਨਹੀਂ ਉਹਨਾਂ ਨਾਲ, ਵੀ ਵੀਰ ਇੱਦਾਂ ਚੰਗੇ ਨਹੀਂ ਲੱਗੀਦਾ।
ਹੋਰ ਵੀ ਚਕਾਵਾਂਗੇ ਫਿਰ ਵਾਧੂ ਨੇ, ਸੜਕਾਂ ਤੇ ਵਾਧੂ ਤੁਰੇ ਫਿਰਦੇ ਆ।
ਹੁਣ ਤੁਹਾਡੇ ਵੀ ਬੱਚੇ ਹੋਣਗੇ ਘਰੇ, ਰੱਬ ਨਾ ਕਰੇ ਉਹਨਾਂ ਤੇ ਕੋਈ ਇੱਦਾਂ ਘਰੇ ਉਹਨੂੰ ਰੱਖ ਕੇ, ਠੀਕ ਹੈ ਜੀ, ਆਪਾਂ ਬੱਚਿਆਂ ਨੂੰ ਪਰਦੇਸਾਂ 'ਚ ਭੇਜਦੇ ਹਾਂ, ਰੱਬ ਨਾ ਕਰੇ ਪਰਦੇਸਾਂ ਦੇ ਵਿੱਚ ਉਹਨਾਂ ਨੂੰ ਕੋਈ ਘਰੇ ਰੱਖ ਕੇ ਉਹਨਾਂ ਤੇ ਕੋਈ ਧੱਕੇ ਨਾਲ ਕੰਮ ਕਰਾਵੇ, ਹਨਾ, ਤੇ ਆਪਾਂ ਫਿਰ ਵਧੀਆ ਲੱਗੂਗਾ? ਆਪਾਂ ਨੂੰ ਦੁੱਖ ਲੱਗਦਾ ਨਾ, ਕਿਉਂਕਿ ਆਪਣੇ ਗੁਰੂ ਮਹਾਰਾਜ ਨੇ, ਹਨਾ, ਤੁਸੀਂ ਗੁਰੂ ਦੇ ਸਿੱਖ ਜੇ, ਆਪਣੇ ਗੁਰੂ ਮਹਾਰਾਜ ਨੇ ਆਪਾਂ ਨੂੰ ਸਿਖਾਇਆ ਵਾ ਕਿ ਆਪਾਂ ਨਾ ਕਿਸੇ ਦਾ ਹੱਕ ਖਾਣਾ, ਨਾ ਕਿਸੇ ਨੂੰ ਖਾਣ ਦੇਣਾ।
ਨਹੀਂ ਨਹੀਂ, ਧੱਕੇ ਨਾਲ ਤਾਂ ਕੋਈ ਨਹੀਂ, ਕਿਉਂਕਿ ਇਹਨਾਂ ਨੂੰ
ਨਹੀਂ, ਠੀਕ ਹੈ, ਲੈ ਜਾਓ ਦੁੱਧ, ਕੋਈ ਗੱਲ ਨਹੀਂ, ਲੈ ਜਾਓ।
ਠੀਕ ਹੈ ਜੀ। ਹਾਂ, ਕੋਈ ਗੱਲ ਨਹੀਂ।
94783।
94783 41463। ਬਾਪੂ ਜੀ, ਦਿਖਾ ਸਕਦੇ ਤੁਸੀਂ ਕਿੱਥੇ ਸੌਂਦਾ ਵੀ ਰਹੇ ਭਗਤ?
ਆਹੋ, ਵਿਖਾ ਲੈਣੇ।
ਹੈਂ, ਦਿਖਾਓ, ਦਿਖਾਓ ਮਾੜਾ ਜਿਹਾ।
ਆਹੋ, ਮੰਜਾ ਬਿਸਤਰਾ
ਦਿਖਾ ਦਿਓ। ਸੁਭਾਸ਼ ਨੂੰ ਉੱਥੇ ਲਾਗੇ ਰੱਖੀ ਜਗ੍ਹਾ। ਇਹਨੂੰ ਪੁੱਛ ਲੈਨੇ ਆਪਾਂ, ਉਹ ਭਗਤ ਨੂੰ ਪੁੱਛ, ਕਿੱਥੇ ਸੌਂਦਾ ਤੂੰ?
ਕਿੱਥੇ ਪੈਣਾ?
ਹੈਂ, ਇੱਥੇ ਕਿੱਥੇ ਪੈਂਦਾ, ਕਿੱਥੇ ਸੌਂਦਾ? ਦਿਖਾ, ਕੋਈ ਗੱਲ ਨਹੀਂ। ਹਾਂ, ਕਿੱਥੇ ਸੌਂਦਾ ਵੀਰ ਤੂੰ? ਹੈਂ, ਇੱਕ ਜਣਾ ਵੀਰ ਜੀ ਆ ਜਾਓ ਮੇਰੇ ਨਾਲ। ਕੋਈ ਕਿੱਥੇ ਕਿੱਥੇ ਸੌਂਦਾ?
ਪੱਕਾ ਲਗਾਉਂਦਾ ਨਾ,
ਸੌਂਦਾ ਕਿੱਥੇ ਆ?
ਪੱਕਾ ਲਗਾਉਂਦਾ ਨਾ, ਆ ਪੱਕਾ ਲਗਾਉਂਦਾ ਤੇ ਪੁੱਛ ਨੂੰ
ਹਾਂ, ਇੱਥੇ ਸੌਂਦਾ ਕਹਿੰਦਾ ਮੈਂ, ਹਨਾ। ਚਲੋ ਪਰ ਬਾਪੂ ਜੀ, ਆਪਾਂ ਕੋਈ ਇਹਨਾਂ ਨੂੰ ਕੋਈ ਤਨਖਾਹ, ਕੋਈ ਕੁਝ ਆਪਾਂ ਕੋਈ ਇਹਦਾ, ਹਨਾ, ਪਹਿਲੀ ਤੇ ਗੱਲ ਆ, ਆਪਾਂ ਬਾਪੂ ਜੀ ਮੰਦ ਬੁੱਧੀ ਨੂੰ ਰੱਖ ਹੀ ਨਹੀਂ ਸਕਦੇ ਘਰੇ। ਹਾਂਜੀ ਹਾਂਜੀ।
ਨਹੀਂ ਬੋਲਿਆ ਅਸੀਂ ਆਵੇ ਉਹ ਮੰਜਾ ਜੇ ਉਹ ਕੱਪੜੇ ਪਏ।
ਦਿਖਾ ਦਿਓ ਮੰਜਾ। ਪੁੱਤ ਇੱਧਰ ਆਇਆ ਤੂੰ।
ਕੋਈ ਮੰਜੇ।
ਇਹ ਮੰਜਾ ਆਪਣਾ।
ਹਾਂ, ਉਹ ਵੀ ਮੰਜਾ ਉੱਥੇ।
ਆ ਜਾ, ਆ ਜਾ ਮੇਰਾ ਪੁੱਤ ਨਾਲ। ਅੱਛਾ,
ਆ ਬਿਸਤਰੇ ਪਾ ਕੇ ਲੈ ਤੂੰ।
ਠੀਕ ਹੈ ਜੀ, ਕੋਈ ਗੱਲ ਨਹੀਂ, ਧੰਨਵਾਦ ਤੁਹਾਡਾ। ਪਰ ਚਲੋ ਆਓ ਬਾਪੂ ਜੀ, ਬਿਸਤਰੇ ਤੇ ਉਹਦੇ ਆ ਵਾ,
ਆ ਵੀ ਉਹਦੇ ਨੇ,
ਆਹ ਬਿਸਤਰੇ ਦੇ ਆਹ ਕੱਪੜੇ ਪਏ ਆ। ਠੀਕ ਹੈ ਜੀ, ਆਹ ਬਿਸਤਰੇ ਆ ਇਹਦੇ।
ਇਹ ਸਿਆਲ ਵਾਲੇ ਪਾਟੇ ਨੇ ਅੱਜ ਠੀਕ ਨੀ?
ਹੂੰ ਹੂੰ
ਆ ਬਿਸਤਰੇ ਉਹਦੇ ਨੇ।
ਚਲੋ ਕੋਈ ਗੱਲ ਨਹੀਂ।
ਆਹ
ਹਾਂ, ਪਰ ਬੇਨਤੀ ਇੱਕ ਆ ਕਿ ਬਾਪੂ ਜੀ, ਮੈਂ ਹੁਣ ਲੈ ਜਾਂਦਾ ਵਾਂ, ਰੱਬ ਨਾ ਕਰੇ ਕੱਲ ਨੂੰ ਤੁਸੀਂ ਇਹੋ ਜਿਹਾ ਕੋਈ ਰੱਖੋ ਤੇ ਫਿਰ ਮੈਂ ਵੀ ਫਿਰ ਕਾਰਵਾਈ ਕਰਵਾਉਣ ਨੂੰ ਬੰਦਾ ਮਜਬੂਰ ਹੋ ਜਾਂਦਾ।
ਲੈ ਜਾਓ ਤੂੰ, ਲੈ ਜਾਓ, ਲੈ ਜਾਓ, ਲੈ ਜਾਓ, ਕੋਈ ਨੀ, ਲੈ ਜਾਓ।
ਠੀਕ ਹੈ ਜੀ। ਹਾਂ,
ਤੇ ਤੁਸੀਂ ਕਰੋ ਇਹੋ ਜਿਹਾ ਵੀ ਕੋਈ ਇਹੋ ਜਿਹਾ ਆਵੇ ਹੀ ਨਾ ਗਾਂਹ।
ਹਾਂਜੀ
ਕਰੋ ਇਹੋ ਜਿਹਾ ਵੀ ਕੋਈ ਗਾਂਹ ਆਵੇ ਹੀ ਨਾ ਇਹੋ ਜਿਹਾ।
ਤੁਹਾਨੂੰ ਹੋਰ ਚੁਕਾ ਦੇਣੇ ਤੁਹਾਨੂੰ, ਠੀਕ ਨੀ?
ਬਾਪੂ ਜੀ, ਪਤਾ ਕੀ ਹੁੰਦਾ, ਮੰਨਦਾ ਮੈਂ ਤੁਹਾਡੇ ਨਾਲ ਸਹਿਮਤ ਹਾਂ। ਹਾਂਜੀ, ਕੋਈ ਗੱਲ ਨਹੀਂ, ਤੁਸੀਂ ਨਾ ਦੱਸ ਦਿਓ ਵੀਰ ਜੀ ਉਹਨਾਂ ਨੂੰ ਮੈਂ ਨੰਬਰ ਦੇਤਾ, ਤੁਸੀਂ ਦੱਸ ਦਿਓ।
ਸੜਕਾਂ ਤੇ ਵਾਧੂ ਨੇ, ਆਉਣਾ ਜ਼ਰੂਰੀ ਮੁੜ ਕੇ।
ਪਰ ਜ਼ਰੂਰ ਬਾਪੂ ਜੀ, ਜ਼ਰੂਰ ਆਉਂਗਾ ਮੈਂ, ਜੇ ਅੱਜ ਆ ਸਕਦਾ ਤੇ ਬਾਅਦ ਚ ਵੀ ਆਉਂਗਾ। ਅੱਜ ਤੇ ਸਗੋਂ ਮੈਂ ਆਪਣੀ ਪੂਰੀ ਟੀਮ ਨਹੀਂ ਲੈ ਕੇ ਆਇਆ ਤੇ ਮੈਂ ਇੱਥੇ ਉੱਦਾਂ ਲਾਗੋਂ ਦੀ ਲੰਘ ਰਿਹਾ ਸੀਗਾ ਤੇ ਮੈਨੂੰ ਵੀਰ ਦਿਮਾਗੀ ਅਪਸੈਟ ਮਿਲਿਆ ਤੇ ਮੈਂ ਲੈ ਆਇਆ।
ਆ ਜਾ ਮੇਰਾ ਪੁੱਤ, ਆ ਜਾ। ਨਾਂ ਕੀ ਹੈ ਤੇਰਾ ਮੇਰਾ ਪੁੱਤ? ਇਹਦਾ ਐਡਰੈਸ ਪੁੱਛਦੇ ਆ, ਕੀ ਐਡਰੈਸ ਇਹਦਾ?
ਸਾਰੇ ਪਿੰਡਾਂ 'ਚ ਚੁੱਕੋ ਇੱਥੇ ਬੱਚੇ।
ਮਾਤਾ ਜੀ ਆਉਂਦੇ ਆ ਅਸੀਂ, ਜਿੰਨੇ ਜੋਗੇ ਹੈਗੇ ਅਸੀਂ ਆਉਂਦੇ ਆ। ਠੀਕ ਹੈ ਜੀ।
ਕੱਪੜੇ ਪਾਓ, ਕੱਪੜੇ ਪਾ ਲੈ, ਕੱਪੜੇ ਕੱਪੜੇ ਹੈਗੇ ਉਹਦੇ, ਪਾ ਲਾ ਉਹਨੂੰ।
ਆ ਤੁਹਾਡੇ ਸਾਹਮਣੇ ਆ ਵੀ ਬੱਚਾ ਵਾ। ਕੋਈ ਗੱਲ ਨਹੀਂ ਬਾਪੂ, ਮੈਂ ਲੈ ਜਾਣਾ। ਹਾਂ ਹੂੰ ਹੂੰ ਆ ਜਾਓ।
ਭਈਆ
ਹਾਂਜੀ ਆ ਜਾਓ,
ਚਲੋ ਯਾਰ ਤੂੰ ਗੱਡੀ ਭਾਵੇਂ
ਪੁੱਛ ਲੈਨੇ ਆ। ਆ ਜਾ। ਕੋਈ ਦੇ ਦੋ, ਦੇ ਦੋ ਕੱਪੜੇ ਦੇਣੇ, ਕੱਪੜੇ ਦੇ ਦੋ, ਕੋਈ ਗੱਲ ਨਹੀਂ, ਦੇ ਦੋ ਕੱਪੜੇ। ਹਾਂ ਮਾਤਾ ਜੀ ਕੋਈ ਗੱਲ ਨਹੀਂ, ਦੇ ਦੋ।
ਫੜਾ ਦੇ ਨਵੇਂ ਜਿਹੜੇ।
ਭਈਆ ਇਧਰ ਆ,
ਹਾਂ ਕੋਈ ਗੱਲ ਨਹੀਂ ਮਾਤਾ ਜੀ, ਇੱਥੇ ਕਰ ਲਓ ਗੱਲ, ਜੋ ਕਰਨੀ ਕਰ ਲਓ ਗੱਲ ਤੁਹਾਡੇ ਲੱਗੇ।
ਇੱਥੇ ਆ ਪਹਿਲਾਂ।
ਕੱਪੜੇ ਪਾ ਲਾ, ਗੱਲ ਨਹੀਂ ਕਰਨੀ ਕੋਈ।
ਹਾਂ ਕੋਈ ਗੱਲ ਨਹੀਂ ਮਾਤਾ ਜੀ। ਹੁਣ ਮਾਤਾ ਜੀ ਆਪਾਂ ਗੁੱਸੇ ਨਾ ਹੋਈਏ, ਆਪਾਂ ਹਨਾ ਤਲਖੀ ਚ ਨਾ ਆਈਏ, ਤੁਸੀਂ ਹਨਾ ਸਾਨੂੰ ਬੱਚਾ ਦੇ ਦਿਓ, ਸਾਨੂੰ ਅਸੀਂ ਬੱਚਾ ਲੈ ਜਾਣਾ ਬੱਚੇ ਨੂੰ।
ਨਹੀਂ ਨਹੀਂ ਨਹੀਂ, ਕੋਈ ਗੱਲ ਨਹੀਂ। ਕੱਪੜੇ ਪਾ ਲਾ ਤੇਰੇ ਆਪਣੇ, ਤੇਰੇ ਹੈਗੇ ਨਾ ਕੱਪੜੇ ਤੇਰੇ ਅੱਛੇ ਕੱਪੜੇ ਆ।
ਕੋਈ ਗੱਲ ਨਹੀਂ ਬਾਪੂ ਜੀ, ਕੋਈ ਗੱਲ ਨਹੀਂ, ਕੱਪੜੇ ਵਾਧੂ ਵਾਹਿਗੁਰੂ ਦੇ ਦਿੱਤੇ ਬਹੁਤ ਆ ਸਕਦੇ ਨੇ।
ਅੱਛੇ ਹੈਗੇ ਨਾ,
ਹਾਂ ਹਾਂ ਲਾਈਟ ਜਗਾ ਲੈਣੀ ਸੀ।
ਆ ਡਿੱਗੀ ਵੇਖੀ ਆ, ਡਿੱਗੀ ਜੀ ਵੇਖੀ ਚਾਬੀ।
ਜਾ ਜਾ ਲੈ ਲੈ।
ਚੰਗਾ ਜੀ, ਧੰਨਵਾਦ ਤੁਹਾਡਾ ਜੀ। ਹਾਂ ਵਾਹਿਗੁਰੂ। ਚੱਲ ਪੁੱਤ ਮੇਰਾ ਬਹਿ, ਅੱਜ ਕੋਈ ਗੱਲ ਨਹੀਂ, ਥੋੜਾ ਭੀੜ ਭੜੱਕਾ ਕਰ ਲਾਂਗੇ। ਠੀਕ ਆ, ਬਹਿ ਜਾਓ।
ਖੋਲ ਮੈਂ ਸਾਨੂੰ ਖੋਲ।
ਵਾਹਿਗੁਰੂ। ਕੋਈ ਗੱਲ ਨਹੀਂ, ਸਨਰੂਫ ਤੈਨੂੰ ਮੈਂ ਖਿਲਾਉਣਾ।
ਆਪਣਾ ਕਾਰਡ ਦੇ ਕੇ ਜਾਣਾ ਮੈਨੂੰ।
ਨੰਬਰ ਲੈ ਲਓ। ਕਾਰਨ ਅਸਲ 'ਚ ਨਾ ਮੈਂ ਅੱਜ ਵੈਸੇ ਹੀ ਇੱਧਰ ਗੇੜਾ ਮਾਰਨ ਆਇਆ ਸੀਗਾ।
ਬਾਬਾ ਜੀ, ਟੀਮ ਨਾਲ ਲੜਦੇ ਵਕੀਲਾਂ ਤੱਕ ਨਾਲ ਹੁੰਦੇ ਆ।
ਹਾਂ ਆਹ ਨੰਬਰ ਜੀ ਮੇਰਾ।
ਹਾਂ, ਨੰਬਰ ਦੇ ਅਸੀਂ ਕਹਿੰਦੇ
ਹਾਂ ਕੋਈ ਗੱਲ ਨਹੀਂ, ਫੋਨ ਲਾ ਲਿਓ। ਠੀਕ ਹੈ ਜੀ। ਹਾਂ ਵੇਖ ਲਓ ਆ ਕਿੱਡੀ ਤਗੜੀ ਕੋਠੀ ਪਾਈ ਆ ਤੇ ਮਜ਼ਦੂਰਾਂ ਨੂੰ ਬੰਧਕ ਬਣਾ ਕੇ ਕੰਮ ਕਰਾਉਂਦੇ ਆ। ਆ ਜਾਓ ਮੇਰੇ ਪੁੱਤ। ਹੂੰ ਹੂੰ ਚੰਗਾ ਜੀ, ਧੰਨਵਾਦ ਜੀ ਤੁਹਾਡਾ ਬਹੁਤ ਬਹੁਤ। ਹੂੰ ਹੂੰ ਤੁਸੀਂ ਬਾਪੂ ਜੀ ਜਦੋਂ ਮਰਜ਼ੀ ਚੈੱਕ ਕਰਨਾ ਹੋਏ ਨਾ, ਪਿੰਡ ਆਪਣਾ ਮਰਹਾਣਾ, ਜ਼ਿਲ੍ਹਾ ਤਰਨਤਾਰਨ ਆ, ਕਿਸੇ ਨੂੰ ਪੁੱਛਣਾ ਹੋਵੇ ਨਾ, ਹਾਂ ਕੋਈ ਗੱਲ ਨਹੀਂ, ਹੋਵੇ ਸਹੀ, ਕੋਈ ਗੱਲ ਨਹੀਂ ਵਾਧੂ ਬਾਬਾ ਜੀ, ਕੋਈ ਗੱਲ ਨਹੀਂ।
ਕੋਈ ਨਹੀਂ, ਨੰਬਰ ਲੈ ਲਿਆ ਨਾ ਤੇਰਾ, ਨੰਬਰ ਲੈ ਲਿਆ, ਵਾਧੂ ਬੜਾ ਪਿੰਡ ਵਿੱਚ ਸੜਕਾਂ ਤੇ ਵਾਧੂ ਤੁਰੇ ਫਿਰ।
ਫਿਰ ਇੱਧਰ ਹੀ ਗੁਰੂ ਨਾਨਕ ਦਾ ਲੰਗਰ ਆ। ਉਹਨੇ ਵੀਰ ਨੇ ਲੰਘਣਾ ਵਾ ਉਹਨੇ, ਠੀਕ ਆ, ਤੇ ਉਹਨੂੰ ਬਿਠਾ ਲਾ ਵਿੱਚ ਵੀਰ ਨੂੰ। ਇੱਕ ਮਿੰਟ ਵੀਰੇ, ਇੱਕ ਮਿੰਟ, ਬਿਠਾ ਉਹਨੂੰ ਵਿੱਚ, ਬਿਠਾ ਲਾ, ਬਹਿ ਜਾਓ।
ਚੱਲ ਬਹਿ ਨਿਕਲਣਾ ਗਾਂਹ ਹੋਊਗਾ।
ਵਾਹਿਗੁਰੂ। ਹਾਂ ਦੁਕਾਲੰ ਪਰਨਾਸੀ ਦਿਆਲੰਗ ਸਰੂਪੇ ਸਦਾ ਅੰਗ ਸੰਗੇ ਅਭੰਗਮ ਵਿਭੂਤੇ। ਵਾਹਿਗੁਰੂ। ਉਹ ਕਹਿੰਦੇ ਕੱਪੜੇ ਲੈ ਕੇ ਆਉਣੇ ਸੀਗੇ ਮਾਤਾ ਦੇ,
ਬਣਾਉਣੇ ਹੋਣੇ ਹੁਣ
ਮਾਤਾ ਨੂੰ ਫੜਾ ਲੈਂਦੇ ਕੱਪੜੇ।
ਅੰਦਰੋਂ ਲੱਦ ਕੇ ਬਾਰੀ ਕੱਢ ਕੇ ਲਾਉਣੇ।
ਵਾਹਿਗੁਰੂ। ਬਹੁਤ ਬੰਦੇ ਇਸ ਪਿੰਡ 'ਚ, ਬਹੁਤ, ਲਗਭਗ ਅੱਧੇ ਜ਼ਿਆਦਾ ਘਰਾਂ 'ਚ ਹਨਾ।
ਹਾਂਜੀ।
ਇੱਕੋ ਹਾਂ ਹਾਂ
ਵੀਰ ਜੀ, ਅਸੀਂ ਮਾੜਾ ਨਹੀਂ ਸੀ ਰੱਖਿਆ, ਪਰ ਤੁਸੀਂ ਨਾ ਧੱਕੇਸ਼ਾਹੀ ਕੀਤੀ।
ਉਹ ਕੋਈ ਨਹੀਂ, ਕੋਈ ਗੱਲ ਆ
ਮਾਤਾ ਮੈਂ ਕੋਈ, ਮੇਰੀ ਗੱਲ ਸੁਣੋ, ਧੱਕੇਸ਼ਾਹੀ ਕੀਤੀ, ਮੈਂ ਕੁਛ ਮਾੜਾ ਸ਼ਬਦ ਬੋਲਿਆ ਆਪਣੀ ਮਾਂ ਨੂੰ?
ਨਹੀਂ, ਸ਼ਬਦ ਹੀ ਮਾੜਾ ਬੋਲਿਆ, ਕੋਈ ਗੱਲ।
ਕੋਈ ਗਲਤ ਬੋਲਿਆ, ਉੱਚਾ ਨੀਵਾਂ ਬੋਲਿਆ ਕੁਛ? ਠੀਕ ਹੈ ਜੀ, ਚਲੋ ਧੰਨਵਾਦ ਜੀ।
ਵਾਹਿਗੁਰੂ। ਹੋਰ ਠੀਕ ਠਾਕ ਜੀ?
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਜੀ? ਤਾਂ ਭਗਤ ਸੀਗਾ ਵਿਚਾਰਾ, ਕੋਈ ਦਿਮਾਗੀ ਪਰੇਸ਼ਾਨ ਸੀਗਾ ਤੇ ਮੈਂ ਵੀ ਆਖਾਂ ਕਿਸੇ ਨੇ ਸ਼ਿਕਾਇਤ ਐਵੇਂ ਆਖਿਆ ਨਹੀਂ ਲਾਈ।
ਅੱਛਾ,
ਮੈਂ ਤੇ ਇੱਥੇ ਤੁਰਿਆ ਆਉਂਦਿਆ ਸੀਗਾ ਲੈ ਕੇ, ਤੇ ਮੈਂ ਇਹਨਾਂ ਨਾਲ ਕੋਈ, ਮੈਂ ਕਿਹਾ ਮੈਨੂੰ ਬੰਦਾ ਦੇ ਦਿਓ ਹਨਾ, ਵਿਚਾਰਾ ਭਗਤ ਵਾ, ਰੱਬੀ ਰੂਪ ਆ, ਮੈਨੂੰ ਦੇ ਦਿਓ। ਚਲੋ ਉਹਨਾਂ ਦੇਤਾ।
ਨਹੀਂ ਚਲੋ ਜੇ ਤੇ ਤੁਹਾਨੂੰ ਚਲੋ ਲੈ ਜਾਓ ਖੜਨਾ ਤੁਸੀਂ, ਉਹ ਨਹੀਂ ਗੱਲ ਬਾਬਾ ਜੀ, ਜੇ ਤੇ ਖਾਣਾ ਪੀਣਾ ਉਹਨੂੰ ਮਿਲਦਾ ਵਾ ਤੇ ਫਿਰ ਤੇ ਕੋਈ ਚੱਕਰ ਨਹੀਂ।
ਨਹੀਂ ਬਾਬਾ ਜੀ ਮੰਨਦਾ, ਤੁਹਾਡੇ ਨਾਲ ਮੈਂ ਸਹਿਮਤ ਹਾਂ।
ਪਤਾ ਗੱਲ ਕੀ ਹੁੰਦੀ ਆ, ਵੇਖੋ ਮੈਂ ਵੀ ਤੁਹਾਡੀ ਗੱਲ ਨਾਲ ਇੱਕ ਨਾਲ ਸਹਿਮਤ ਆ।
ਆਪਣੀ ਮੇਰੀ ਗੱਲ ਸੁਣਿਓ, ਮੇਰੀ ਗੱਲ। ਹਾਂਜੀ
ਚਲੋ ਕੈਮਰਾ ਵੀ ਚੱਲਣ ਡਿਆ, ਪਰ ਕੀ ਹੁੰਦਾ ਵਾ, ਇੱਕ ਤੇ ਹੁੰਦਾ ਵਾ ਬੰਦਾ ਸੜਕਾਂ ਤੇ ਧੱਕੇ ਖਾਂਦੇ ਫਿਰਨ ਡਏ ਨੇ, ਜਾਂ ਬੰਦੇ ਨੂੰ ਰੋਟੀ ਨਹੀਂ
ਹਾਂਜੀ।
ਭੁੱਖਾ ਹੀ ਤੁਰਿਆ ਫਿਰਦਾ।
ਮਿਲਦੀ, ਬੰਦੇ ਨੂੰ ਕੁੱਟਦੇ ਮਾਰਦੇ ਆ, ਉਹਦੀ ਥੋੜ੍ਹੀ ਜਿਹੀ ਆ ਜਾਂਦੀ ਪ੍ਰੋਬਲਮ ਵੀ ਇਹਨੂੰ ਕੁੱਟਦੇ ਮਾਰਦੇ ਬੜਾ ਤੇ ਬੜਾ ਤੰਗ ਕਰਦੇ ਨੇ। ਇਹ ਤੇ ਵੈਸੇ ਜੇ ਤੇ ਸਹੀ ਨੇ ਤੇ ਫਿਰ ਤੇ
ਜਦੋਂ ਵਾਹਿਗੁਰੂ ਪਤਾ ਕੀ ਹੁੰਦਾ ਵਾ, ਜਦੋਂ ਕੋਈ ਦਿਮਾਗੀ ਅਪਸੈਟ ਹੋਵੇ ਨਾ, ਮੈਂਟਲੀ ਅਪਸੈਟ ਹੋਵੇ, ਉਸ ਨੂੰ ਆਪਾਂ ਨਹੀਂ ਰੱਖ ਸਕਦੇ।
ਹਾਂਜੀ ਹਾਂਜੀ ਹਾਂਜੀ
ਇਹ ਕਾਨੂੰਨ ਵੀ ਬੰਧੂਆ ਮਜ਼ਦੂਰਾਂ ਦਾ ਕਾਨੂੰਨ ਵੀ ਬਣਿਆ ਵਾ, ਐਕਟ ਵੀ ਪਾਸ ਹੋਇਆ ਜੀ, ਠੀਕ ਹੈ ਜੀ।
ਬਿਲਕੁਲ ਮੈਂ ਤੁਹਾਡੀ ਗੱਲ ਨਾਲ
ਮੰਨ ਕੇ ਚੱਲੋ, ਤੁਸੀਂ, ਮੈਂ ਤੁਹਾਡੇ ਨਾਲ ਸਹਿਮਤ ਹਾਂ, ਮੰਨ ਕੇ ਚਲੋ ਆਪਣੇ ਬੱਚੇ ਬਾਹਰ ਪੜ੍ਹਨ ਜਾਂਦੇ ਆ, ਕਮਾਈਆਂ ਕਰਨ ਜਾਂਦੇ ਆ, ਮੇਰੀਆਂ ਵੀ ਪਰਿਵਾਰ ਚ ਗਏ ਆ, ਤੁਹਾਡੇ ਸਾਰਿਆਂ ਦੇ ਜਾਂਦੇ ਹਨਾ।
ਬਿਲਕੁਲ ਬਿਲਕੁਲ।
ਮੰਨ ਕੇ ਚਲੋ ਉੱਥੇ ਕੋਈ ਉਹਨੂੰ ਰੋਟੀ ਪਾਣੀ ਤੇ ਰੱਖ ਕੇ ਉਹ ਤੋਂ ਕੰਮ ਕਰਵਾਵੇ, 6 ਮਹੀਨਿਆਂ ਬਾਅਦ, ਸਾਲ ਬਾਅਦ, 5 ਸਾਲ ਬਾਅਦ ਆਪਾਂ ਨੂੰ ਪਤਾ ਲੱਗੇ ਕਿ ਇਸ ਬੰਦੇ ਨੇ ਇਹਨੂੰ ਰੋਟੀ ਪਾਣੀ ਤੇ ਰੱਖ ਕੇ ਤੂੰ ਪੂਰਾ ਕੰਮ ਕਰਾਇਆ ਵਾ, ਆਪਾਂ ਚੁੱਪ ਰਵਾਂਗੇ ਕਿ ਜਾਂ ਆਪਾਂ ਪੂਰਾ ਉਹਦਾ ਰੋਸ ਕਰਾਂਗੇ?
ਹੂੰ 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 ਉਹ ਪਰ ਉਸ ਗੱਲ ਨਾਲ ਮੈਂ ਤੁਹਾਡੇ ਨਾਲ ਸਹਿਮਤ ਹਾਂ, ਨਹੀਂ ਚੁੱਪ ਰਵਾਂਗੇ। ਉਦੋਂ ਸਾਡਾ ਮਨ ਕਰਦਾ ਕਿ ਯਾਰ ਦੁਖੀ ਹੁੰਦਾ ਮਨ ਵੀ ਸਾਡੇ ਨਾਲ ਆਹ ਕੁਝ ਕੀਤਾ।
ਹਾਂਜੀ ਹਾਂਜੀ ਹਾਂਜੀ
ਇਹ ਵੇਲੇ ਇਹ ਹੁੰਦਾ ਵੀ ਜਿਸ ਤਰ੍ਹਾਂ ਹੁਣ ਇਹੋ ਹੀ ਬੰਦਾ ਵਾ, ਮੰਨ ਲਓ ਇੱਥੇ ਕੰਮ ਕਰਦਾ, ਰੋਟੀ ਪਾਣੀ ਖਾਣ ਡਿਆ ਵਾ, ਉਹਨੂੰ ਕੋਈ ਪਰੇਸ਼ਾਨੀ ਨਹੀਂ ਗੀ।
ਹਾਂਜੀ ਹਾਂਜੀ
ਕਈ ਵਾਰੀ ਇਹ ਵੀ ਮਜਬੂਰੀ ਹੁੰਦੀ, ਤੁਹਾਡੀ ਗੱਲ ਨਾਲ ਮੈਂ ਬਿਲਕੁਲ 100% ਸਹਿਮਤ ਹਾਂ, ਹੁੰਦੀ ਹੈ ਇਹ ਗੱਲ।
ਹਾਂਜੀ ਹਾਂਜੀ।
ਤੇ ਕਈ ਵਾਰੀ ਜਿਹੜੇ ਬੰਦੇ ਨੂੰ ਸਭ ਕੁਝ ਮਿਲਦਾ ਗਿਲਦਾ ਉਹਦੇ ਵਾਸਤੇ ਚਲੋ ਕੋਈ ਮੁਸ਼ਕਲ ਨਹੀਂ ਹੋਵੇ।
ਅਰੇ ਮਿਲਦਾ ਗਿਲਦਾ ਮੈਂ ਸਹੀ ਆ, ਪਰ ਜਿਹਦਾ ਦਿਮਾਗੀ ਸਹੀ ਆ ਨਾ, ਉਹ ਆਪਾਂ ਰੱਖੀਏ, ਉਹਦੀ ਮਰਜ਼ੀ ਦੇ ਅਧੀਨ ਰੱਖੀਏ, ਉਹਦੀ ਮਿਹਨਤ ਨਾਲ ਹੁੰਦੀ, ਫਿਰ ਕੋਈ ਪ੍ਰੋਬਲਮ ਨਹੀਂ ਆ।
ਫਿਰ ਵੇਖੋ ਇਹ ਉਹਦੀ ਕੋਈ ਸ਼ਿਕਾਇਤ ਵੀ ਨਹੀਂ ਵੀ ਨਾ ਉਹਨੂੰ ਮਗਰਲਿਆਂ ਨੂੰ ਕਿਸੇ ਨੂੰ ਪਤਾ ਵੀ, ਜਾਂ ਤੇ ਮਗਰਲਾ ਕੋਈ ਆਂਦਾ ਵੀ ਮੈਨੂੰ ਪਤਾ ਜਾਂ ਮੈਂ ਕੀ ਆ ਜਾਂ ਕਿੱਦਾਂ ਨਹੀਂ, ਠੀਕ ਹੈ ਕਿ ਨਹੀਂ?
ਹਾਂਜੀ।
ਚਲੋ ਅੱਗੋਂ ਤੁਹਾਡੀ ਸੋਚ ਆ।
ਨਹੀਂ ਚਲੋ ਧੰਨਵਾਦ ਤੁਹਾਡੇ।
ਬਾਬਾ ਜੀ ਵੀਡੀਓ ਪੈਣ ਨਾਲ ਕੀਤਾ ਤਾਂ ਘਰ ਨਹੀਂ ਲੱਭ ਜਾਣਾ।
ਹਾਂ ਹਾਂ, ਕੀ ਪਤਾ ਇਹਦਾ
ਹੈਂ
ਵੀਡੀਓ ਪਾਉਣ ਨਾਲ ਕੀਤਾ ਤਾਂ ਘਰ ਨਹੀਂ ਲੱਭ ਜਾਣਾ।
ਪਰਿਵਾਰ ਨਾ ਲੱਭ ਜੇ। ਅਸੀਂ ਥੋੜੇ ਦਿਨ ਹੋ ਗਏ ਆ, ਥੋੜੇ ਦਿਨ ਇੱਥੋਂ ਤੁਹਾਡੇ ਲਾਗੋਂ ਵੀਰ ਲੈ ਕੇ ਗਏ।
15-15 ਸਾਲਾਂ ਬਾਅਦ ਮੁੰਡੇ ਦੇ ਘਰ ਲੱਭੇ ਬਾਬਾ ਜੀ।
ਹੋਰ ਠੀਕ ਠਾਕ ਜੀ? ਤੁਹਾਡੇ ਲਾਗੋਂ ਵੀਰ ਲੈ ਕੇ ਗਏ ਆ, ਉਹਦਾ ਵਿਚਾਰੇ ਦਾ ਘਰ ਲੱਭ ਗਿਆ 10 ਸਾਲ ਬਾਅਦ।
ਹੂੰ
ਠੀਕ ਆ, ਉਹਦਾ ਪਰਿਵਾਰ ਰੋਣ ਡਿਆ, ਉਹਦਾ ਮੁੰਡਾ ਰੋਣ ਡਿਆ ਵੀ ਅਸੀਂ ਇਹਨੂੰ ਕਿੱਥੇ ਕਿੱਥੇ ਨਹੀਂ ਲੱਭਿਆ।
ਹੂੰ
ਠੀਕ ਹੈ ਜੀ। ਆਪਾਂ ਕੋਈ ਲਾਲਾ ਦੀ ਬਾਈ ਚਾਂਸ ਆਪਾਂ ਰਿਪੋਰਟ ਕਰਾਈ ਹੁੰਦੀ, ਹੋ ਸਕਦਾ ਅੱਜ ਤੱਕ ਦੇ ਆਪਣੇ ਪਰਿਵਾਰ ਤੱਕ ਪਹੁੰਚ ਜਾਂਦਾ, ਕੋਈ ਵੀਡੀਓ ਬਣਾ ਕੇ ਭੇਜੀ ਹੁੰਦੀ। ਸਿੰਘ ਸਾਹਿਬ ਜੀ, ਆਪਾਂ ਪੂਰੇ ਹਨਾ ਸਰਦਾਰ ਵਾਂ, ਗੁਰੂ ਦੇ ਬੱਚੇ ਆ, ਆਪਣੇ ਬੱਚਾ ਹੀ ਐਦਾਂ ਕਿਤੇ ਗੁੰਮ ਹੋਇਆ ਹੋਵੇ ਤੇ ਆਪਾਂ ਦਿਨ ਰਾਤ ਇੱਕ ਕਰ ਦਿੰਦੇ ਆ।
ਕਰੀ ਦੀ ਬਿਲਕੁਲ ਕਰਦੇ ਆ,
ਠੀਕ ਹੈ ਜੀ। ਹਾਂ, ਤੇ ਹੋ ਸਕਦਾ ਇਹਦਾ ਵੀ ਕੋਈ ਇਹਨੂੰ ਉਡੀਕਦਾ ਹੋਵੇ ਵਿਚਾਰੇ ਦਾ। ਠੀਕ ਹੈ ਜੀ।
ਠੀਕ ਹੈ, ਕੋਈ
ਹਾਂ ਚਲੋ ਧੰਨਵਾਦ ਤੁਹਾਡਾ ਜੀ, ਜੀ ਆਇਆਂ ਨੂੰ।
ਨਹੀਂ, ਕੋਈ ਮੁਸ਼ਕਲ ਨਹੀਂ।
ਹਾਂ, ਗਲਤੀ ਸ਼ਲਤੀ ਮਾਫ ਕਰਿਓ। ਠੀਕ ਹੈ ਜੀ।
ਨਹੀਂ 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 ਗਲਤੀ
ਹਾਂ, ਪਰਿਵਾਰ ਨੂੰ ਪੁੱਛ ਲਓ, ਬਜ਼ੁਰਗਾਂ ਨੂੰ, ਜੀ ਤੋਂ ਸਿਵਾਏ ਬੋਲੇ ਨਹੀਂ ਆਪਾਂ।
ਨਹੀਂ ਨਹੀਂ ਕੋਈ ਗੱਲ
ਠੀਕ ਹੈ ਜੀ। ਮੇਰੇ ਵੱਡੇ ਬਜ਼ੁਰਗ ਆ, ਪਿਓਾਂ ਸਮਾਨ ਆ ਬਾਪੂ ਜੀ।
ਨਹੀਂ, ਗੁੱਸਾ ਥੋੜਾ ਕੀਤਾ ਤੁਹਾਡੀ ਗੱਲ ਦਾ।
ਪਰ ਬੇਨਤੀ ਇੱਕ ਵਾ ਹਨਾ ਜ਼ਰੂਰ, ਕਿਉਂਕਿ ਗੁਰਬਾਣੀ ਚ ਆਉਂਦਾ ਵਾ ਹਨਾ, ਜਿੱਦਾਂ ਆਪਾਂ ਕਰਦੇ ਆ ਉਦਾਂ ਹੀ ਆਪਾਂ ਭਰਦੇ ਆ। ਠੀਕ ਹੈ ਜੀ। ਆਪਣਾ ਨੂੰ ਠੀਕ ਹੈ ਜੀ, ਜੇ ਆਪਾਂ ਚੰਗਾ ਕਰਾਂਗੇ ਚੰਗਾ ਭਰਾਂਗੇ।
ਉਹ ਤਾਂ ਭਰਨਾ ਹੀ ਪੈਣਾ।
ਜੇ ਆਪਾਂ ਮਾੜਾ ਕਰਾਂਗੇ ਤੇ ਬਾਪੂ ਜੀ ਕੰਡੇ ਬੀਜ ਕੇ ਆਪਾਂ ਫੁੱਲ, ਮਤਲਬ ਕਿ ਆਪਾਂ ਚੰਗੀ ਚੀਜ਼ ਨਹੀਂ ਪ੍ਰਾਪਤ ਕਰ ਸਕਦੇ।
ਇਹਦਾ ਮੈਂ ਨੰਬਰ ਲੈ ਲੈਂਦਾ।
ਘਰ ਦੇ ਤੇ ਦੋਨਾਂ।
ਮੈਂ ਇਹਨੂੰ ਆਖਿਆ ਵੀ ਕਿੰਨੇ ਚਕਾਵਾਂ ਸੜਕਾਂ ਤੋਂ ਤੈਨੂੰ ਮੈਂ ਆਉਣਾ ਜ਼ਰੂਰ ਹੀ ਇਹ ਠੀਕ ਨਹੀਂ ਗੱਲ?
ਹਾਂਜੀ ਬਾਪੂ ਜੀ, ਮੈਂ ਆਉਂਗਾ, ਆਉਂਗਾ, ਮੈਂ ਲੈਣ ਆਉਂਗਾ। ਠੀਕ ਹੈ ਜੀ, ਮੈਨੂੰ ਇੱਕ ਦਿਨ ਦਾ ਟਾਈਮ ਦੇ ਦਿਓ।
ਬਾਬਾ ਜੀ, ਰਾਤ ਦਾ ਫੋਨ ਗਿਆ ਮੁੰਡੇ ਦਾ, ਹੁਣ ਲੈਣ ਆਏ ਆ ਤੜਕੇ ਨੂੰ।
ਹਾਂਜੀ ਹਾਂ,
ਅੱਜ ਤੋਂ ਰਾਤ ਨਹੀਂ ਆ ਗਿਆ,
ਆਹ ਠੀਕ ਨਹੀਂ, ਆਉਣਾ ਜ਼ਰੂਰ ਹੀ ਮੁੜ ਕੇ।
ਠੀਕ ਹੈ ਜੀ, ਹਾਂ ਕੋਈ ਗੱਲ ਨਹੀਂ ਬਾਪੂ ਜੀ, ਆਉਂਗਾ।
ਹੁਣ ਅਸੀਂ ਪਹੁੰਚੇ ਆ। ਰਾਤ ਹੀ ਕਿਤੇ ਗਏ ਬੰਦਾ ਲੈਣ, ਹੁਣ ਆਏ ਆ।
ਹੋਵੇ ਦਿਮਾਗੀ ਅਪਸੈਟ ਹੋਵੇ, ਤੰਗ ਪਰੇਸ਼ਾਨ। ਹਾਂਜੀ, ਤਰਨ ਤਾਰਨ ਤੋਂ ਆ ਜੀ ਆਪਾਂ, ਬਾਬਾ ਰਤਨਦੇਵ ਨਾਥ ਆਸ਼ਰਮ, ਜ਼ਿਲ੍ਹਾ ਤਰਨਤਾਰਨ, ਪਿੰਡ ਮਰਹਾਣਾ ਜੀ।
ਮਰਾਣੇ ਨੇ।
YouTube ਤੋਂ ਕੱਢ ਕੇ ਤੁਸੀਂ ਵੀਡੀਓ ਦੇਖ ਸਕਦੇ ਆਪਣੀਆਂ। ਠੀਕ ਹੈ ਜੀ, ਜਿੰਨੀਆਂ ਮਰਜ਼ੀ Facebook ਤੋਂ, YouTube ਤੋਂ ਕੱਢ ਕੇ ਦੇਖ ਸਕਦੇ ਜੀ। ਕਿ ਮੰਨ ਕੇ ਚੱਲੋ ਇਹਦਾ ਪਰਿਵਾਰ ਲੱਭਦਾ ਲੱਭਦਾ ਇੱਥੇ ਆ ਜਾਵੇ, ਠੀਕ ਹੈ ਜੀ, ਆ ਜਾਵੇ, ਉਹ ਤੁਹਾਨੂੰ ਪੁੱਛੇ ਕਿ ਸਾਡਾ ਬੱਚਾ ਤੁਹਾਡੇ ਕੋਲ ਹੀ, ਤੁਸੀਂ ਉਹਨੂੰ ਕੋਈ ਜਵਾਬ ਦੇ ਹੋਵੋਗੇ।
ਆ ਸਕਦਾ।
ਤੁਸੀਂ ਮੇਰੇ ਤੋਂ ਜੋ ਮਰਜ਼ੀ ਲਿਖਾ ਸਕਦੇ ਜੇ, ਜੋ ਮਰਜ਼ੀ ਮੇਰੇ ਤੋਂ ਵੀਡੀਓ ਬਣਾ ਸਕਦੇ ਜੀ।
ਨਹੀਂ, ਕੋਈ ਨੀ ਲੈ ਜਾਊਗਾ।
ਠੀਕ ਹੈ ਜੀ, ਚਲੋ ਧੰਨਵਾਦ ਜੀ। ਜੀ ਆਇਆਂ ਨੂੰ। ਧੰਨ ਗੁਰੂ ਰਾਮਦਾਸ ਕਾਲਮ ਪ੍ਰਣਾਸੀ ਦਿਆਲੰਗ ਸਰੂਪੇ ਸਦਾ ਅੰਗ ਸੰਗੇ ਭਗਤਾਂ ਕੇ ਵਾਹਿਗੁਰੂ।